ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਗੱਲ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਕਰਦੇ ਰਵਾਂਗੇ ਤੇ ਇਸੇ ਤਰ੍ਹਾਂ ਹੀ ਅੱਜ ਪਹੁੰਚੇ ਹਾਂ ਅਸੀਂ ਰਣੀਆਂ, ਜ਼ਿਲ੍ਹਾ ਮੋਗਾ, ਪਿੰਡ ਰਣੀਆਂ ਦੇ ਵਿੱਚ ਪਹੁੰਚੇ ਹਾਂ ਤੇ ਸਾਡੇ ਨਾਲ ਇਸ ਵਕਤ ਅ, ਸਿਆਸਤ ਦੇ ਉਸ ਘਰਾਣੇ ਦੇ ਵਿੱਚੋਂ ਅ, ਇੱਕ ਸ਼ਖਸੀਅਤ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੰਬੇ ਸਮੇਂ ਤੋਂ ਅ, ਜਿਹੜੀਆਂ ਸੰ- ਵੱਖ-ਵੱਖ ਸੰਘਰਸ਼ਾਂ ਦੇ ਵਿੱਚ ਹਿੱਸਾ ਪਾਇਆ, ਉਹ ਨਾਮ ਜਿਨ੍ਹਾਂ ਨੇ ਅ, ਜਿਹੜਾ ਧਰਮ ਯੁੱਧ ਮੋਰਚਾ ਹੋਵੇ, ਭਾਵੇਂ ਐਮਰਜੈਂਸੀ ਦੀ ਲੜਾਈ ਹੋਵੇ, ਉਸ ਵੇਲੇ ਤੋਂ ਲੈ ਕੇ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਅ, ਜੇਲ੍ਹਾਂ ਦੇ ਵਿੱਚ ਸੰਘਰਸ਼ ਕੀਤੇ, ਜਥੇਦਾਰ ਮਲਕੀਤ ਸਿੰਘ ਜੀ ਰਣੀਆਂ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸਰਦਾਰ ਦਵਿੰਦਰ ਸਿੰਘ ਜੀ ਰਣੀਆਂ ਮੇਰੇ ਨਾਲ ਇਸ ਵਕਤ ਮੌਜੂਦ ਨੇ, ਜਿਹੜੇ ਉਸ ਪਰਿਵਾਰ ਦੀ ਅੱਗੇ ਪਿਰਤ ਹੈ ਜਿਹੜੀ ਇਸ ਨੂੰ ਅੱਗੇ ਤੋਰ ਰਹੇ ਨੇ। ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਪੰਜਾਬ ਦੇ ਅ, ਅਹਿਮ ਮੁੱਦਿਆਂ ਦੇ ਉੱਤੇ। ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਹੋਰ ਜਥੇਦਾਰ ਸਾਹਿਬ, ਠੀਕ ਠਾਕ ਜੀ?
ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਚੜ੍ਹਦੀ ਕਲਾ।
ਜਿਵੇਂ ਮੈਂ ਗੱਲ ਕੀਤੀ ਹੈ ਕਿ ਇਸ ਪਰਿਵਾਰ ਨੂੰ ਅਹ, ਜਿਹੜੀ ਗੁੜ੍ਹਤੀ ਆ ਜਥੇਦਾਰ ਮਲਕੀਤ ਸਿੰਘ ਜੀ ਰਣੀਆਂ, ਜਿਨ੍ਹਾਂ ਦਾ ਨਾਮ ਆਪਣੇ ਆਪ 'ਚ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਜਿਨ੍ਹਾਂ ਨੇ ਅਹ, ਉਸ ਵੇਲੇ ਤੋਂ ਸੰਘਰਸ਼ ਕੀਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਕ ਬੜੇ ਮੁਸ਼ਕਲ ਦੌਰ 'ਚੋਂ ਨਿਕਲ ਰਿਹਾ ਸੀ ਤੇ ਉਸ ਵੇਲੇ ਸੰਘਰਸ਼ਾਂ ਦੀ ਗੱਲ, ਭਾਵੇਂ ਧਰਮ ਯੁੱਧ ਮੋਰਚੇ ਦੀ ਗੱਲ, ਪਾਣੀਆਂ ਦੀ, ਪੰਜਾਬੀ ਬੋਲਦੇ ਸੂਬੇ ਦੀ ਗੱਲ, ਤੇ ਜੇਲ੍ਹਾਂ ਦੇ ਵਿੱਚ ਵੀ ਉਹਨਾਂ ਨੇ ਅਹ, ਸੰਘਰਸ਼ ਕੀਤੇ। ਅੱਜ ਉਸ ਪਰਿਵਾਰ ਦੀ ਜਿਹੜੀ ਪਿਰਤ ਨੂੰ ਤੁਸੀਂ ਅੱਗੇ ਲੈ ਕੇ ਚੱਲ ਰਹੇ ਹੋ, ਸਭ ਤੋਂ ਪਹਿਲਾਂ ਆਪਾਂ ਜਥੇਦਾਰ ਸਾਹਿਬ ਬਾਰੇ ਵੀ ਥੋੜ੍ਹਾ ਜਿਹਾ ਅਹ, ਤੁਸੀਂ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ। ਜਥੇਦਾਰ ਸਾਹਿਬ ਅਹ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਮੇਨ ਸਟ੍ਰੀਮ ਜਿਹੜੀ ਪੋਲਿਟਿਕਸ ਦੇ ਵਿੱਚ ਕਦੋਂ ਆਉਂਦੇ ਨੇ ਤੇ ਕਿੰਨਾ ਸਮਾਂ ਉਹਨਾਂ ਨੇ ਅਹ, ਜਿਹੜਾ ਇਹ ਸਫ਼ਰ ਹੈ ਜਿਹੜਾ ਕਿੰਨਾ ਸਮਾਂ ਜਾਰੀ ਰਿਹਾ?
ਦੇਖੋ ਜੀ, ਜਥੇਦਾਰ ਜੀ ਦਾ ਜਿਹੜਾ ਜੀਵਨ ਹੀ ਜਿਹੜਾ ਘਾਲਣਾ ਹੀ ਘਾਲੀਆਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ।
ਜੀ।
ਉਹ ਮੇਰੇ ਖਿਆਲ ਬਵੰਜਾ ਕੁ ਸਾਲ ਦੀ ਉਮਰ ਸੀ ਜਦੋਂ ਉਹਨਾਂ ਨੂੰ ਇਸ ਸੰਸਾਰ ਤੋਂ ਅਲਵਿਦਾ ਆਖ ਗਏ।
ਹੂੰ।
ਜਦੋਂ ਉਹਨਾਂ ਦਾ ਜਨਮ ਹੋਇਆ, ਉਦੋਂ ਤੋਂ ਹੀ ਉਹਨਾਂ ਨੇ ਆਪਣੇ ਨਾਨਕੇ ਬਿਲਾਸਪੁਰ ਪੜ੍ਹੇ ਉੱਥੇ।
ਜੀ।
ਉੱਥੇ ਅੱਠਵੀਂ ਤੱਕ ਉਹਨਾਂ ਨੇ ਆਪਣੀ ਵਿੱਦਿਆ ਪ੍ਰਾਪਤ ਕੀਤੀ ਹੈ।
ਹੂੰ।
ਉਸ ਤੋਂ ਬਾਅਦ ਹੌਲੀ ਹੌਲੀ ਉਹ ਪਿੰਡ ਵੱਲ ਨੂੰ ਆਏ। ਇਹ ਜਿਹੜਾ ਸਾਡਾ ਪਿੰਡ ਹੈ, ਇਹ ਪਿੰਡ ਦਾ ਮਾਹੌਲ ਹੀ ਕੁਛ ਵੱਖਰਾ ਸੀ ਪਹਿਲਾਂ।
ਹੂੰ।
ਉਹ ਮੈਂ ਹੁਣ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਇਹ ਇਹ ਗੱਲਾਂ ਬਹੁਤ ਲੰਮੀਆਂ ਹੋ ਜਾਂਦੀਆਂ।
ਹੂੰ।
ਪਰ ਜਦੋਂ ਬਜ਼ੁਰਗ ਵਾਪੀ ਹੋਣੀ ਪਿੰਡ ਆਏ, ਉਹਨਾਂ ਨੇ ਆ ਕੇ ਪਿੰਡ ਦੀ ਦੇਖਿਆ ਸਾਰਾ ਮਾਹੌਲ, ਤੇ ਉਹਨਾਂ ਨੂੰ ਇੱਕ ਚਾਅ ਸੀ ਵੀ ਮੈਂ ਆਪਣੇ ਪਿੰਡ ਨੂੰ
ਹੂੰ।
ਦੁਨੀਆ ਦੇ ਨਕਸ਼ੇ 'ਤੇ ਲੈ ਕੇ ਆਉਣਾ। ਉਹਨਾਂ ਨੇ ਬੜੀ ਸੇਵਾ ਕੀਤੀ, ਲੋਕਾਂ ਦੀ ਸੇਵਾ ਤੋਂ ਸ਼ੁਰੂ ਕਰਕੇ ਉਹਨਾਂ ਨੇ ਵੀ ਕਿਸੇ ਦੇ ਨਾਲ ਜਾਣਾ, ਕੰਮ ਧੰਦੇ ਕਰਾਉਣੇ, ਤੇ ਉਹਨਾਂ ਨੂੰ ਇੱਕ ਲਗਨ ਸੀ।
ਹੂੰ।
ਬਾਹਰ ਘੁੰਮੇ ਫਿਰੇ ਸੀ ਕਿਉਂਕਿ ਪਹਿਲਾਂ ਬਾਹਰ ਹੀ ਰਹੇ ਹੈ, ਤੇ ਉਹਨਾਂ ਨੇ ਹਮੇਸ਼ਾ ਗਰੀਬ ਦੀ ਮਦਦ ਕੀਤੀ ਹੈ, ਗਰੀਬਾਂ ਦੇ ਨਾਲ ਖੜ੍ਹੇ ਹੋ।
ਹੂੰ।
ਹੌਲੀ ਹੌਲੀ ਸਾਡੇ ਪਿੰਡ ਸੰਤ ਬਾਬਾ ਸਰਦਾਰਾ ਸਿੰਘ ਜੀ ਹੋਣਾ ਨਾਲ ਉਹਨਾਂ ਦਾ ਸੰਪਰਕ ਹੋਇਆ ਤੇ ਉਹਨਾਂ ਦੀ ਵੀ ਮਿਹਰ ਭਰਿਆ ਹੱਥ ਰਿਹਾ ਵਾਪੀ 'ਤੇ, ਕਿਉਂਕਿ ਇਹ ਵੀ ਇੱਕ ਗੁਰਸਿੱਖ ਸੀ, ਅੰਮ੍ਰਿਤਧਾਰੀ ਸੀ।
ਹੂੰ।
ਪਹਿਲਾਂ ਮੈਨੂੰ ਸਾਡੇ ਤੋਂ ਪਹਿਲਾਂ ਮੈਨੂੰ ਪਤਾ, ਕਈ ਵਾਰੀ ਮੈਂ ਸੁਣਦਾ ਹੁੰਦਾ ਸੀ ਵੀ ਪਹਿਲਾਂ ਕਾਮਰੇਡੀ ਸੋਚ ਰੱਖਦੇ ਸੀ।
ਹੂੰ। ਕਿਉਂਕਿ ਆਪਣਾ ਹਲਕਾ ਹੀ ਸਾਰਾ ਕਾਮਰੇਡਾਂ ਦਾ।
ਹਾਂ, ਹਲਕਾ ਕਾਮਰੇਡਾਂ ਦਾ ਸੀ।
ਹੂੰ।
ਪਰ ਸੰਤ ਫਤਿਹ ਸਿੰਘ ਜਦੋਂ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਮੈਨੂੰ ਯਾਦ ਆਈ ਛੋਟੇ ਛੋਟੇ ਹੁੰਦੇ ਸੀ ਜਦੋਂ ਤਖਤੂਪੁਰੇ ਮਾਘੀ ਦੇ ਮੇਲੇ 'ਤੇ ਕਾਨਫਰੰਸ ਹੋਣੀ ਤੇ ਅਸੀਂ ਵੀ ਜਾਂਦੇ ਹੁੰਦੇ ਸੀ ਨਾਲ ਉਂਗਲਾਂ ਫੜ ਕੇ ਉਹਨਾਂ ਦੀਆਂ।
ਹੂੰ।
ਇੱਕ ਨਾਲ ਹੀ ਉਹਨਾਂ ਦਾ ਨਾਨਕੇ ਪਿੰਡ ਨਾਲ ਸੀ ਤਖਤੂਪੁਰੇ ਦੇ ਬਿਲਾਸਪੁਰ, ਤੇ ਅਸੀਂ ਉੱਥੇ ਰਹਿੰਦੇ ਹੁੰਦੇ ਸੀ। ਅਸੀਂ ਤਿੰਨ ਚਾਰ ਦਿਨ ਦਾ ਮੇਲਾ ਹੁੰਦਾ ਉੱਥੇ, ਤੇ ਅਸੀਂ ਉੱਥੇ ਹੀ ਰਹਿੰਦੇ ਹੁੰਦੇ ਸੀਗੇ।
ਬਿਲਕੁਲ। ਹੂੰ।
ਤੇ ਅਸੀਂ ਹਰ ਰੋਜ਼ ਉੱਥੇ ਜਾਣਾ, ਤੁਰ ਕੇ ਉੱਥੋਂ ਆ ਜਾਣਾ, ਤੇ ਅਸੀਂ ਸਾਰਾ ਤਕਰੀਬਨ ਉਹ ਪੁਰਾਣਾ ਜਿਹੜਾ ਸਾਰਾ ਦੇਖਿਆ ਵੀ ਉਹਨਾਂ ਦੇ ਨਾਲ ਰਹਿ ਕੇ।
ਹੂੰ।
ਉਹਨਾਂ ਦੀ ਕੰਮ ਕਰਨ ਦਾ ਤਰੀਕਾ ਬਹੁਤ ਵੱਖਰਾ ਸੀ ਸਾਰਿਆਂ ਨਾਲੋਂ, ਚਾਹੇ ਉਹ ਸਾਈਕਲ 'ਤੇ ਕਰਦੇ ਰਹੇ ਜਾਂ ਫਿਰ ਮੋਟਰਸਾਈਕਲ 'ਤੇ ਕਰਦੇ ਰਹੇ।
ਹੂੰ।
ਜਦੋਂ ਵੀ ਕਿਸੇ ਦਾ ਕੰਮ ਕਰਨਾ, ਅਗਲੇ ਨੂੰ ਕਹਿਣਾ ਵੀ ਤੂੰ ਜਿੱਥੇ ਤੇਰਾ ਕੰਮ ਉੱਥੇ ਚੱਲ, ਮੈਂ ਆਊਂਗਾ।
ਹੂੰ।
ਤੇ ਮੋਟਰਸਾਈਕਲ 'ਤੇ ਦੇਖ ਲਓ ਵੀ ਕਿੱਥੇ ਨਿਹਾਲ ਸਿੰਘ ਵਾਲਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਸ਼ਾਮ ਤੱਕ ਘੁੰਮ ਕੇ ਤੇ ਪਿੰਡ ਆਉਂਦੇ ਹੁੰਦੇ ਸੀ।
ਹੂੰ।
ਘਰੋਂ ਖਾ ਕੇ ਰੋਟੀ ਜਾਣੀ ਤੇ ਘਰੇ ਆ ਕੇ ਖਾਣੀ।
ਹੂੰ।
ਉਹਨਾਂ ਦੀ ਬਹੁਤ ਵੱਡੀ ਘਾਲਣਾ ਸੀ। ਅਕਾਲੀ ਦਲ 'ਚ ਜਦੋਂ ਉਹ ਆਏ ਹੈ, ਸੰਤ ਫਤਿਹ ਸਿੰਘ ਜੀ ਨਾਲ ਸੰਪਰਕ ਹੋਇਆ, ਜਥੇਦਾਰ ਤੋਤਾ ਸਿੰਘ ਹੋਣੀ ਸੀ, ਗੁਰਦੇਵ ਸਿੰਘ ਸ਼ਾਂਤ ਹੋਣੀ, ਤੇ ਹੌਲੀ ਹੌਲੀ ਅਸੀਂ ਵੀ ਉਡਾਰ ਹੁੰਦੇ ਅਸੀਂ ਦੇਖਦੇ ਰਹੇ ਹਾਂ, ਨਾਲ ਉਹਨਾਂ ਦੇ ਖੇਤੀਬਾੜੀ ਵੀ ਕਰਦੇ ਰਹੇ, ਪੜ੍ਹਦੇ ਵੀ ਰਹੇ ਹਾਂ।
ਹੂੰ।
ਪਰ ਉਹਨਾਂ ਨੇ ਹਮੇਸ਼ਾ ਲੋਕਾਂ ਨੂੰ ਤਰਜੀਹ ਦਿੱਤੀ ਹੈ ਤੇ ਸਾਡਾ ਵੀ ਖਿਆਲ ਬਹੁਤ ਕੀਤਾ, ਸਾਡਾ ਉਹ ਦੇਖਭਾਲ ਕੀਤੀ ਉਹਨਾਂ ਨੇ।
ਹੂੰ।
ਪਰ ਲੋਕਾਂ ਦੇ ਨਾਲ ਉਹਨਾਂ ਦਾ ਪਿਆਰ ਹੀ ਵੱਖਰਾ ਸੀ, ਗਰੀਬਾਂ ਦੇ ਨਾਲ ਖਾਸ ਕਰਕੇ।
ਜੀ।
ਤੇ ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਪਹਿਲ ਦੇਣੀ ਹਰ ਪਾਸੇ।
ਜਦੋਂ ਇਹ ਸਮਾਂ ਸੀਗਾ, ਜਦੋਂ ਕੁਛ ਅਜਿਹਾ ਵੇਲਾ ਵੀ ਸੀ, ਰੂਪੋਸ਼ ਵੀ ਕਈ ਆਗੂਆਂ ਨੂੰ ਰਹਿਣਾ ਪੈਂਦਾ ਸੀ, ਫਿਰ ਜਥੇਦਾਰ ਜੀ ਵੀ ਉਹਨਾਂ ਨੂੰ ਵੀ ਰੂਪੋਸ਼ ਰਹਿਣਾ ਪੈਂਦਾ ਹੋਊਗਾ ਤੇ ਪਰਿਵਾਰ ਤੇ ਫਿਰ ਪਰਿਵਾਰ ਨੂੰ ਜਿਹੜਾ ਵੀ ਸਮੱਸਿਆ ਦਾ ਸਾਹਮਣਾ ਕਰਨਾ ਹੂੰ।
ਲੈਂਦੇ ਹੁੰਦੇ ਸੀ। ਤੇ ਸਾਡੇ ਵੀ ਕਈ ਵਾਰੀ ਇਹਨਾਂ ਨਾਲ ਹੋਈ ਹੈ ਕੇਰਾਂ, ਮੈਨੂੰ ਯਾਦ ਹੈ ਇੱਕ, ਮੈਂ ਤੁਹਾਨੂੰ ਦੱਸਦਾ ਦਿਲਚਸਪ ਵੀ ਜਦੋਂ ਧਰਮ ਯੁੱਧ ਮੋਰਚਾ ਲੱਗਾ ਸੀ ਤੇ ਇਹਨਾਂ ਨੇ ਜਾਣਾ ਸੀ ਜਥੇ ਲੈ ਕੇ, ਤੇ ਇਹਨਾਂ ਨੂੰ ਪਹਿਲਾਂ ਹੀ ਫੜਨ ਦੀਆਂ ਤਿਆਰੀਆਂ ਹੋ ਗਈਆਂ ਤੇ ਜਥੇਦਾਰ ਤੋਤਾ ਸਿੰਘ ਨੂੰ ਪਤਾ ਲੱਗਿਆ ਵੀ ਫੜਨਾ ਹੈ।
ਜੀ, ਹੂੰ
ਇਹ ਮੋਟਰਸਾਈਕਲ ਤੇ ਉਹਨਾਂ ਨੂੰ ਦੱਸਣ ਗਏ ਪਿੰਡ ਦਦਾਰੇ ਵਾਲੇ ਵੀ ਤੁਸੀਂ ਆਪਦਾ ਪਾਸੇ ਹੋ ਜਾਓ।
ਹੂੰ
ਇਹ ਕੁਦਰਤੀ ਦੋਨੇ ਜਣੇ ਉੱਥੇ ਫੜੇ ਗਏ।
ਹੂੰ।
ਉੱਥੇ ਜਦੋਂ ਫੜੇ ਗਏ ਤੇ ਇਹ ਕਹਿੰਦੇ ਵੀ ਮੈਂ ਤਾਂ ਘਰੇ ਜਾਣਾ, ਇਸ਼ਨਾਨ ਪਾਣੀ ਕਰਕੇ ਆਉਣਾ, ਕੱਪੜੇ ਬਦਲ ਕੇ ਫੇਰ ਚੱਲੂ ਤੁਹਾਡੇ ਨਾਲ।
ਹੂੰ।
ਤੇ ਉਹ ਇੱਥੇ ਆ ਕੇ ਪੁਲਿਸ ਵਾਲੇ ਲੈ ਕੇ ਤੇ ਇਹ ਅੰਦਰ ਆ ਕੇ ਨਹਾਉਣ ਲੱਗ ਗਏ, ਨਹਾ ਕੇ ਤੇ ਕੱਪੜੇ ਬਦਲੇ। ਇੱਕ ਦਰਵਾਜ਼ਾ ਆਪਣਾ ਇੱਧਰਲੇ ਪਾਸੇ, ਫਿਰ ਇਹ ਇੱਧਰ ਦੀ ਬਾਹਰ ਨਿਕਲ ਗਏ, ਉਹ ਵਿਚਾਰੇ ਉੱਧਰ ਦੁੱਧ ਦੱਧ ਪੀ ਕੇ ਬੈਠੇ ਰਹੇ।
ਹੂੰ।
ਥੋੜ੍ਹੇ ਚਿਰ ਬਾਅਦ ਕਹਿੰਦੇ ਸਾਨੂੰ ਵੀ ਜਥੇਦਾਰ ਜੀ ਤਾਂ ਨਿਕਲ ਕੇ ਲੱਗਦੇ ਆ, ਕਿਉਂਕਿ ਉਹਨਾਂ ਨੂੰ ਵੀ ਇਲਮ ਸੀ ਹੁੰਦਾ ਹੀ ਹੈ।
ਹੂੰ। ਹੁੰਦਾ।
ਤੇ ਉਹ ਫਿਰ ਵਿਚਾਰੇ ਹੱਸਦੇ ਹੱਸਦੇ ਦੇ ਚਲੇ ਗਏ, ਕਹਿੰਦੇ ਵੀ ਚਲੋ ਹੁਣ ਜਥੇਦਾਰ ਜੀ ਤਾਂ ਚਲੇ ਗਏ।
ਹੂੰ।
ਇਹ ਫਿਰ ਇੱਥੋਂ ਗਏ ਤੇ ਬੁੱਟਰ ਆਪਣੇ ਹਰਭਵਿੰਦਰ ਲਾਡੀ
ਜੀ, ਉਹਨਾਂ ਕੋਲੋਂ ਵੀ ਮੈਂ ਇਹ ਜਿਹੜੀ ਸੁਣਿਆ ਕਿੱਸਾ, ਉਹਨਾਂ ਨੇ ਵੀ ਦੱਸਿਆ ਸੀ, ਜੀ।
ਹਾਂ, ਤੇ ਉਹਨੂੰ ਨਾਲ ਲੈ ਕੇ ਤੇ ਜਿਹੜੇ ਪੰਜ ਸੱਤ ਸਾਥੀ ਹੋਰ ਸੀਗੇ ਉਹਨਾਂ ਨੂੰ ਨਾਲ ਲੈ ਕੇ ਦਰਬਾਰ ਸਾਹਿਬ ਚਲੇ ਗਏ ਅੰਮ੍ਰਿਤਸਰ।
ਹੂੰ।
ਉੱਥੇ ਜਾ ਕੇ ਸੰਤਾਂ ਨੂੰ ਦੱਸਿਆ ਵੀ ਐਂ ਹੋਇਆ ਸਾਡੇ ਨਾਲ।
ਹੂੰ।
ਚਲੋ ਕੁਝ ਦਿਨ ਉੱਥੇ ਰਹੇ ਤੇ ਉਦੋਂ ਬਾਅਦ ਉੱਥੋਂ ਜਦੋਂ ਵਾਪਸ ਆਏ ਤਾਂ ਸੰਤਾਂ ਨੇ ਕਿਹਾ ਵੀ ਹੁਣ ਇਹ ਤਾਂ ਮੋਰਚੇ 'ਚ ਤਾਂ ਆਪਾਂ ਜਾਣਾ ਹੀ ਜਾਣਾ, ਵੀ ਤੁਸੀਂ ਚੱਲੋ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਆਪਾਂ ਇੱਧਰ ਵੱਧ ਤੋਂ ਵੱਧ ਲਾਮਬੰਦ ਕਰੀਏ।
ਹੂੰ। ਲਾਮਬੰਦ ਕਰੋ। ਹੂੰ।
ਉਹ ਕੁਦਰਤ ਜਿਵੇਂ ਕਹਿੰਦੇ ਹੁੰਦੇ ਵੀ ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜੀ ਵਾਲੀ ਗੱਲ ਹੋ ਜਾਂਦੀ ਹੈ।
ਹੂੰ।
ਮੈਨੂੰ ਉਹ ਗੱਲ ਯਾਦ ਆ ਵੀ ਜਦੋਂ ਇਹ ਗੱਡੀ ਲੈ ਕੇ ਆਏ ਤੇ ਮਹਿਰੋਂ ਦੇ ਬੋਨੇ ਦੇ ਸੰਨ 'ਚ ਇਹਨਾਂ ਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ ਤੇ ਉੱਥੋਂ ਫਿਰ ਇਹ ਅਰੈਸਟ ਹੋ ਗਏ।
ਘੇਰ ਲਿਆ ਬਿਲਕੁਲ।
ਫਿਰ ਇਹ ਜੇਲ੍ਹ ਬਠਿੰਡਾ ਜੇਲ੍ਹ 'ਚ ਰਹੇ ਤੇ ਫਿਰ ਅਸੀਂ ਮਗਰੋਂ ਫਿਰ ਅਸੀਂ ਮੋਰਚਾ ਸੰਭਾਲਿਆ।
ਹੂੰ। ਤੁਹਾਡੀ ਕਿੰਨੀ ਉਮਰ ਸੀ ਉਦੋਂ?
ਮੈਨੂੰ ਉਮਰ ਤਾਂ ਹੁਣ ਮੈਨੂੰ ਯਾਦ ਨਹੀਂ ਗੀ ਕਿਉਂਕਿ ਯੰਗ ਸੀਗੇ ਅਸੀਂ, ਪਰ ਇਹ ਹੈ ਵੀ ਉੱਦਾਂ ਭੱਜਣ ਨੱਠਣ ਨੂੰ ਅਸੀਂ ਪੂਰੇ ਕਾਇਮ ਸੀ ਉਦੋਂ।
ਚਲੋ ਯੰਗ ਏਜ 'ਚ ਸੀ। ਹੂੰ। ਹੂੰ।
ਤੇ ਗੁਰਦੇਵ ਸਿੰਘ ਸ਼ਾਂਤ ਕਹਿੰਦਾ ਵੀ ਮੈਂ ਜਥਾ ਲੈ ਕੇ ਜਾਣਾ, ਵੀ ਜਥੇਦਾਰ ਜੀ ਤਾਂ ਹੁਣ ਸਾਰੇ ਚਲੇ ਗਏ ਤੇ ਮੈਂ ਕਿਹਨੂੰ ਲੈ ਕੇ ਜਾਵਾਂ।
ਹੂੰ।
ਮੈਨੂੰ ਯਾਦ ਆ ਉਹ ਗੱਲਾਂ। ਤੇ ਮੈਂ ਕਿਹਾ ਜੀ ਸਾਡੇ ਪਿੰਡ ਦੇ ਬਜ਼ੁਰਗ ਬਹੁਤ ਆ ਜਥੇ 'ਚ ਜਾਣ ਨੂੰ ਤਿਆਰ, ਤੇ ਘੱਟੋ ਘੱਟ ਨਹੀਂ ਅਸੀਂ ਮੈਂ ਆਪਣੇ ਪਿੰਡੋਂ ਕੁਛ ਬੁਰਜ ਦੋਨਾ ਛੋਟਾ ਪਿੰਡ ਆਪਣੇ ਲਾਗੇ ਤੇ ਰੌਕਿਆਂ ਤੋਂ ਬੰਦੇ ਅਸੀਂ ਬਜ਼ੁਰਗਾਂ ਨੂੰ ਤਿਆਰ ਕੀਤਾ ਤੇ ਅਸੀਂ ਇੱਕ ਸੌ ਇੱਕ ਇੱਕ ਦਾ ਜਥਾ ਬਣਾ ਕੇ ਤੋਰਿਆ ਉਹਨਾਂ ਦੇ ਨਾਲ।
ਹੂੰ। ਜੀ ਜੀ। ਹੂੰ।
ਤੇ ਗੁਰਦੇਵ ਸਿੰਘ ਸ਼ਾਂਤ ਵੀ ਖੁਸ਼ ਹੋ ਗਿਆ ਵੀ ਤੁਸੀਂ ਵੀ ਵੀ ਜਥੇਦਾਰ ਵਾਲੀ ਕਮਾਂਡ ਹੁਣੇ ਸਾਂਭ ਲਈ।
ਕਮਾਂਡ ਸੰਭਾਲੀ ਹੈ। ਹੂੰ।
ਮੈਂ ਕਿਹਾ ਨਹੀਂ ਜੀ, ਉਹਨਾਂ ਦਾ ਹੀ ਪ੍ਰਤਾਪ ਆ, ਅਸੀਂ ਤਾਂ ਬਸ ਸਿਰਫ ਇੱਕ ਉਹ ਮਗਰ ਤੁਰਨ ਵਾਲੇ ਆ।
ਹੂੰ।
ਤੇ ਬਾਕੀ ਲੋਕਾਂ 'ਚ ਜਿਹੜਾ ਪਿਆਰ ਹੀ ਬਹੁਤ ਸੀ ਜਥੇਦਾਰ ਜੀ ਦਾ, ਤੇ ਉਹ ਜਿੱਦਾਂ ਥੋੜ੍ਹੇ ਜਿਹੇ ਸਾਡੇ ਬੋਲ 'ਤੇ ਹੀ ਸਾਰੇ ਇਕੱਠੇ ਹੋ ਜਾਂਦੇ ਸੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਉਹ ਜਥਾ ਲੈ ਕੇ ਚਲੇ ਗਏ, ਅਸੀਂ ਗਏ ਨਾਲ ਛੱਡ ਕੇ ਆਏ ਅੰਮ੍ਰਿਤਸਰ।
ਹੂੰ।
ਸਾਨੂੰ ਫਿਰ ਵਾਪਸ ਭੇਜਤਾ ਵੀ ਤੁਸੀਂ ਜਾਓ, ਫੇਰ ਜਾ ਕੇ ਵੀ ਬੰਦੇ ਹੋਰ ਲਾਮਬੰਦ ਕਰੋ।
ਹੂੰ।
ਤੇ ਫਿਰ ਮੇਰੀ ਡਿਊਟੀ ਲੱਗੀ ਇੱਥੇ, ਇੱਕ ਤਾਂ ਦੁੱਧ ਆਪਣੇ ਮੋਗੇ ਜੇਲ੍ਹ 'ਚ ਥਾਣੇ ਦੇ ਜਥੇਦਾਰ ਸੀਗੇ, ਉਹਨਾਂ ਦੀ ਇੱਥੇ ਬੰਦ ਕੀਤਾ ਸੀ ਉਹਨਾਂ ਨੂੰ।
ਹੂੰ।
ਤੇ ਦੁੱਧ ਵੀ ਸਾਨੂੰ ਰੋਜ਼ ਡਰਮ ਦੁੱਧ ਦਾ ਪਹੁੰਚਾਇਆ ਕਰੋ। ਮੈਂ ਪਿੰਡੋਂ ਦੁੱਧ ਇਕੱਠਾ ਕਰਕੇ ਰੋਜ਼ ਸਵੇਰੇ ਛੱਡ ਕੇ ਆਇਆ ਕਰਨਾ ਉੱਥੇ, ਤੇ ਜਿੰਨਾ ਚਿਰ ਉਹ ਇੱਥੇ ਰਹੇ ਉਹਨਾਂ ਦੀ ਸੇਵਾ ਕੀਤੀ। ਬਾਕੀ ਫਿਰ ਜਥਾ ਫਿਰ ਬਰਨਾਲਾ ਸਾਹਿਬ ਲੈ ਕੇ ਗਏ ਜਥਾ, ਉਹਦੇ ਵਿੱਚ ਵੀ ਅਸੀਂ ਬੰਦੇ ਭੇਜੇ।
ਹੂੰ।
ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਫਿਰ ਇਹ ਬਠਿੰਡੇ ਸਾਰਾ ਰਾਸ਼ਨ ਪਾਣੀ ਅਸੀਂ ਆਪ ਟਰੱਕ ਲੈ ਕੇ ਗਏ ਇੱਥੋਂ, ਜਿਹਦੇ 'ਚ ਗੰਢੇ ਕੀ, ਬਾਲਣ ਕੀ, ਹੋਰ ਸਮਾਨ ਜਿਹੜਾ ਚੌਲ, ਖੰਡ, ਬੋਰੀਆਂ ਲੈ ਕੇ ਗਏ ਇਕੱਠੀਆਂ ਕਰਕੇ। ਮੈਨੂੰ ਯਾਦ ਆ ਵੀ ਜੂਨੀਅਰ ਵਧਣੀ ਜੂਨੀਅਰ ਤੋਂ ਟਰੱਕ ਲੈ ਕੇ ਗਏ। ਤੇ ਇਹੋ ਜਿਹਾ ਹੀ ਸੰਘਰਸ਼ ਵੀ ਲੜਦੇ ਰਹੇ ਅਸੀਂ ਜਿੰਨੀ ਜੋਗੇ ਸੀਗੇ।
ਜਿਵੇਂ ਬਾਦਲ ਸਾਹਿਬ ਅਕਸਰ ਕਹਿੰਦੇ ਹੁੰਦੇ ਸੀ ਕਿ ਜਿਹੜੇ ਟਕਸਾਲੀ ਆਗੂ ਨੇ, ਜਿਨ੍ਹਾਂ ਨੇ ਉਹ ਸੰਘਰਸ਼ ਵਾਲੇ ਸਮੇਂ 'ਚ ਅਕਾਲੀ ਦਲ ਦੇ ਲਈ ਖੜੇ ਆ, ਜਿਹੜੇ ਡਟ ਕੇ ਖੜੇ ਆ, ਉਹਨਾਂ ਪਰਿਵਾਰਾਂ ਨੂੰ ਉਹਨਾਂ ਨੇ ਬੜਾ ਸਨਮਾਨ ਦਿੱਤਾ। ਕਿਵੇਂ ਲੱਗਦਾ ਤੁਹਾਨੂੰ ਕਿ ਜਿਵੇਂ ਜਥੇਦਾਰ ਸਾਹਿਬ ਦੀਆਂ ਘਾਲਣਾ ਸੀ, ਉਸ ਤੋਂ ਬਾਅਦ ਤੁਸੀਂ ਵੀ, ਤੁਹਾਡੇ ਬ੍ਰਦਰ ਸਵਰਗਵਾਸੀ ਹਰਿੰਦਰ ਸਿੰਘ ਜੀ ਰਣੀਆਂ, ਤੁਸੀਂ ਪਾਰਟੀ ਦੇ ਨਾਲ ਜੁੜੇ ਕੰਮ ਕੀਤਾ, ਤੁਹਾਨੂੰ ਲੱਗਦਾ ਹੈ ਕਿ ਜੋ ਜਿਹੜਾ ਉੱਚ ਅਹੁਦੇ ਜਾਂ ਜਿਹੜਾ ਸਤਿਕਾਰ ਸਨਮਾਨ ਜਿਹੜਾ ਮਿਲਣਾ ਚਾਹੀਦਾ ਪਾਰਟੀ 'ਤੇ, ਉਹ ਮਿਲਿਆ ਤੁਹਾਨੂੰ?
ਜੀ, ਜਿਹੜੇ ਜਿਸ ਹਿਸਾਬ ਨਾਲ ਆਪਾਂ ਸੇਵਾ ਵੇਖੀਏ ਵੀ ਪਰਿਵਾਰ ਦੀ ਸੇਵਾ ਜਾਂ ਕੁਰਬਾਨੀ ਹੈ, ਉਸ ਹਿਸਾਬ ਨਾਲ ਤਾਂ ਨਹੀਂ ਮਿਲਿਆ, ਪਰ ਠੀਕ ਹੈ ਉਹਨਾਂ ਨੇ ਪਾਰਟੀ ਨੇ ਜ਼ਰੂਰ ਮਾਣ ਸਤਿਕਾਰ ਦਿੱਤਾ।
ਹੂੰ। ਹੂੰ।
ਕਿਉਂਕਿ ਜਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ, ਮੈਂ ਤਾਂ ਬਾਹਰ ਸੀ ਅਮਰੀਕਾ ਉਦੋਂ, ਤੇ ਵੱਡੇ ਭਾਈ ਸਾਹਿਬ ਸੀਗੇ ਇੱਥੇ, ਉਹਨਾਂ ਨੂੰ ਵੀ ਅਸੀਂ ਬਾਅਦ 'ਚ ਸਪੋਰਟ ਕਰਦੇ ਰਹੇ ਹਾਂ, ਸਾਡੇ ਨਾਲ ਹੀ ਇਕੱਠੇ ਅਸੀਂ ਰਹੇ ਹਾਂ।
ਜੀ। ਹੂੰ। ਹੂੰ।
ਤੇ ਜੋ ਵੀ ਸਤਿਕਾਰ ਬਣਦਾ ਸੀ ਵੱਡੇ ਭਾਈ ਸਾਹਿਬ ਨੂੰ ਦਿੱਤਾ। ਪਹਿਲਾਂ ਫਾਦਰ ਸਾਹਿਬ ਵੀ ਰਹੇ ਆ, ਚੇਅਰਮੈਨ ਰਹੇ ਆ ਮੋਗਾ ਮਾਰਕੀਟ ਕਮੇਟੀ ਦੇ।
ਜੀ। ਹੂੰ।
ਤੇ ਬਾਕੀ ਉਹਨਾਂ ਕੋਲ ਟਾਈਮ ਥੋੜ੍ਹਾ ਸੀ, ਟਾਈਮ ਥੋੜ੍ਹਾ ਹੋਣ ਕਰਕੇ ਵੀ ਇਹ ਪਤਾ ਹੀ ਨਹੀਂ ਸੀ ਉਹਨਾਂ ਨੇ ਚਲੇ ਜਾਣਾ, ਤੇ ਨਹੀਂ ਤਾਂ ਪਰਮਾਤਮਾ ਦੀ ਇੰਨੀ ਕਿਰਪਾ ਸੀ।
ਹੂੰ। ਹੂੰ। ਬਹੁਤ ਥੋੜ੍ਹੀ ਉਮਰ 'ਚ ਹੀ, ਬਵੰਜਾ ਸਾਲ ਦੀ ਉਮਰ, ਮਤਲਬ
ਹਾਂ, ਤੇ ਥੋੜ੍ਹੀ ਉਮਰ 'ਚ ਹੀ ਉਹਨਾਂ ਨੇ ਜਿਹੜਾ ਨਾਂ ਬਹੁਤ ਵੱਡਾ ਨਾਂ ਕਮਾਇਆ।
ਬਹੁਤ ਵੱਡਾ ਨਾਮ, ਹੂੰ।
ਮੈਨੂੰ ਯਾਦ ਆ ਵੀ ਕਈ ਵਾਰੀ ਅਮਰੀਕਾ 'ਚ ਵੀ ਜਦੋਂ ਕਿਤੇ ਜਾਣਾ ਸੀ ਤੇ ਕਿਸੇ ਇਕੱਠ 'ਚ ਹੋਣਾ ਤੇ ਉੱਥੇ ਕਹਿਣਾ ਵੀ ਜਥੇਦਾਰ ਵੀ ਰਣੀਏ ਤੋਂ ਆ, ਉਹ ਜਥੇਦਾਰ ਮਲਕੀਤ ਸਿੰਘ ਦਾ ਬੇਟਾ, ਤੇ ਬੜਾ ਮਾਣ ਮਹਿਸੂਸ ਹੁੰਦਾ ਸੀ।
ਹੂੰ। ਬਿਲਕੁਲ ਜਾਣਿਆ ਜਾਂਦਾ ਸੀ ਉਹਨਾਂ ਦੇ ਨਾਲ। ਹੂੰ।
ਤੇ ਫਿਰ ਅਸੀਂ ਅਮਰੀਕਾ 'ਚ ਵੀ ਮੈਂ ਅਕਾਲੀ ਦਲ ਨੂੰ ਖੜ੍ਹੇ ਕੀਤਾ ਪੂਰਾ।
ਰਿਪਰੈਜ਼ੈਂਟ ਕੀਤਾ ਤੁਸੀਂ।
ਹਾਂ,
ਜੀ ਜੀ ਮੈਂ ਦੱਸ ਦੇਵਾਂ ਕਿ ਅਮਰੀਕਾ ਸ਼੍ਰੋਮਣੀ ਅਕਾਲੀ ਦਲ ਅਮਰੀਕਾ ਦੇ ਤੁਸੀਂ ਪ੍ਰਧਾਨ ਵੀ ਰਹੇ ਹੋ।
ਮੈਂ ਜਨਰਲ ਸਕੱਤਰ ਹਾਂ। ਬਾਕੀ ਇਹ ਹੈ ਵੀ ਅਕਾਲੀ ਦਲ ਨੂੰ ਚੱਕਣ 'ਚ ਸਾਡਾ ਬਹੁਤ ਵੱਡਾ ਉੱਦਮ ਸੀਗਾ, ਤੇ ਉੱਥੇ ਵੀ ਅਸੀਂ ਲਾਮਬੰਦ ਕੀਤਾ।
ਹੂੰ ਯੋਗਦਾਨ ਸੀ। ਹੂੰ।
ਉੱਥੇ ਆਪਣੇ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਗਏ ਆ, ਜਥੇਦਾਰ ਜੀ ਵੀ ਗਏ ਆ ਮੇਰੇ ਕੋਲ ਦੋ ਤਿੰਨ ਵਾਰੀ, ਰਖੜਾ ਸਾਹਿਬ, ਅਜੀਤ ਸਿੰਘ ਜੀ ਰਖੜਾ, ਹਾਂ, ਉਹਨਾਂ ਕੋਲੇ ਸਾਡਾ ਸੀਗਾ ਐਨ ਆਰ I wing ਸਾਰਾ, ਤੇ ਉਹ ਵੀ ਗਏ, ਫਿਰ ਸੁਖਬੀਰ ਜੀ ਵੀ ਗਏ, ਤੇ ਢੀਂਡਸਾ ਸਾਹਿਬ ਵੀ ਬਹੁਤ ਵਾਰੀ ਗਏ, ਕੈਪਟਨ ਕਮਲਜੀਤ ਸਿੰਘ ਜੀ ਵੀ ਗਏ।
ਹੂੰ। ਰਖੜਾ ਸਾਹਿਬ ਵਿੰਗ ਦਾ, ਹਾਂਜੀ। ਹੂੰ
ਅਸੀਂ ਉੱਥੇ ਜਿੱਦਾਂ ਅਕਾਲੀ ਕਾਨਫਰੰਸਾਂ ਕਰਨ ਲਾਤੇ ਸੀ ਗੁਰਦੁਆਰਿਆਂ 'ਚ, ਜਿੱਥੇ ਵੀ ਇਹਨਾਂ ਨੂੰ ਬੋਲਣ ਨਹੀਂ ਸੀ ਦਿੰਦੇ, ਤੇ ਅਸੀਂ ਉੱਥੇ ਫਿਰ ਇਹ ਸ਼ੁਰੂ ਕਰਤਾ ਸੀ ਵੀ ਅਕਾਲੀ ਕਾਨਫਰੰਸਾਂ ਕਰਨਗੇ ਇੱਥੇ ਆ ਕੇ।
ਜੀ। ਹੂੰ
ਤੇ ਬੜੇ ਅਸੀਂ ਫੰਕਸ਼ਨ ਕਰਾਏ ਆ ਉੱਥੇ ਵੀ ਬਾਹਰ ਲੋਕ।
ਜਿਵੇਂ ਜਥੇਦਾਰ ਤੋਤਾ ਸਿੰਘ ਜੀ ਨਾਲ ਜਥੇਦਾਰ ਸਾਹਿਬ ਦਾ ਬਹੁਤ ਪਿਆਰ ਸੀ, ਮਤਲਬ ਇਕੱਠੇ ਹੀ ਉਹ ਸਫ਼ਰ ਉਹਨਾਂ ਨੇ ਕੀਤਾ। ਜੇ ਪ੍ਰਮਾਤਮਾ ਦਾ ਇਹ ਭਾਣਾ ਨਾ ਵਰਤਦਾ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਵੀ ਕਿਸੇ ਟਾਈਮ ਮਿਨਿਸਟਰੀ ਦੀ ਜਿਹੜੀ ਝੰਡੀ ਉਹਨਾਂ ਦੀ ਗੱਡੀ ਤੇ ਵੀ ਲੱਗਣੀ ਬਣਦੀ ਸੀਗੀ, ਪਰ ਚਲੋ ਪ੍ਰਮਾਤਮਾ ਨੂੰ ਹੋਰ ਹੀ ਕੁਛ ਮਨਜ਼ੂਰ ਸੀ। ਤੇ ਜੇ ਅੱਜ ਦੀ ਗੱਲ ਕੀਤੀ ਜਾਵੇ, ਤੁਸੀਂ ਹੁਣ ਜਿਹੜਾ ਇੱਥੇ ਇੰਡੀਆ ਰਹਿ ਰਹੇ ਹੋ, ਅਮਰੀਕਾ ਤੋਂ ਫਿਰ ਕਦੋਂ ਤੁਹਾਡੀ ਵਾਪਸੀ ਹੋਈ?
ਮੈਂ ਦੋ ਹਜ਼ਾਰ ਗਿਆਰਾਂ 'ਚ ਆ ਗਿਆ ਸੀਗਾ। ਮੈਨੂੰ ਐਕਚੁਅਲੀ ਰਖੜਾ ਸਾਹਿਬ ਹੀ ਲੈ ਕੇ ਆਏ ਸੀ।
ਹੂੰ
ਰਖੜਾ ਸਾਹਿਬ ਕਹਿੰਦੇ ਵੀ ਆਪਾਂ ਇਲੈਕਸ਼ਨ ਲੜਨੀ ਹੈ ਮੋਗੇ ਤੋਂ, ਤੈਨੂੰ ਲੜਾਵਾਂਗੇ ਅਸੀਂ।
ਹੂੰ
ਤੇ ਮੈਂ ਉਦੋਂ ਆਪਣਾ ਕਾਰੋਬਾਰ, ਮੇਰੇ ਕੋਲ ਟਰਾਂਸਪੋਰਟ ਦਾ ਕੰਮ ਸੀ ਉੱਥੇ ਬਹੁਤ ਤਕੜਾ, ਫਿਰ ਮੈਂ ਵੇਚ ਕੇ ਤੇ ਆ ਗਿਆ ਸੀਗਾ।
ਹੂੰ
ਤੇ ਮੋਗੇ ਮੈਂ ਆ ਕੇ ਕੋਠੀ ਪਈ ਰਿਹਾਇਸ਼ ਕੀਤੀ ਹੈ ਵੀ ਮੋਗੇ ਹਲਕੇ ਤੋਂ ਲੜਾਵਾਂਗੇ।
ਹੂੰ
ਚਲੋ ਉਦੋਂ ਫਿਰ ਡੀ ਜੀ ਪੀ ਸਾਹਿਬ ਨੂੰ ਟਿਕਟ ਦੇ ਦਿੱਤੀ ਪਾਰਟੀ ਨੇ, ਆਪਾਂ ਫਿਰ ਉਹਨਾਂ ਦੀ ਮਦਦ ਕੀਤੀ, ਚਲੋ ਨਹੀਂ ਬਣ ਸਕੀ
ਪਰਮਜੀਤ ਸਿੰਘ ਜੀ ਜੀ। ਹੂੰ ਕਦੇ ਮਨ 'ਚ ਮਲਾਲ ਨਹੀਂ ਆਇਆ ਕਿ ਵੀ ਮਤਲਬ ਇੱਥੇ ਮੇਰਾ ਹੱਕ ਬਣਦਾ ਸੀ ਜਾਂ ਸਾਡੀ ਪਰਿਵਾਰ ਦੀ ਲੈਗੇਸੀ ਸੀਗੀ, ਤੇ ਕਦੇ ਇਹ ਨਹੀਂ ਮਨ ਦੇ ਵਿੱਚ ਆਇਆ ਕਿ ਸਾਨੂੰ ਮਿਲਣੀ ਚਾਹੀਦੀ ਸੀ ਟਿਕਟ? ਜਿਵੇਂ ਅੱਜ ਕੱਲ੍ਹ ਤਾਂ ਬਹੁਤ ਛੋਟੀ ਗੱਲ ਤੇ ਗੁੱਸਾ ਕਰ ਲੈਂਦੇ ਆ ਤੇ ਪਾਰਟੀਆਂ ਬਦਲ ਜਾਂਦੇ ਆ ਲੀਡਰ, ਤੇ ਤੁਹਾਡੇ ਨਹੀਂ ਕਦੇ ਮਨ 'ਚ ਆਇਆ?
ਗੱਲ। ਗੁੱਸਾ ਤਾਂ ਦੇਖੋ ਜੀ ਵੈਸੇ ਹੀ ਇਹ ਤਾਂ ਜਦੋਂ ਆਂਹਦੇ ਹੁੰਦੇ ਵੀ ਮਨੁੱਖ ਇੱਕ ਸੋਚ ਰੱਖਦਾ ਵੀ ਹਰ ਚੀਜ਼ ਵੀ ਮੈਂ ਪਾਵਾਂ, ਪਰ ਬਜ਼ੁਰਗਾਂ ਤੋਂ ਸਾਨੂੰ ਸਿੱਖਿਆ ਮਿਲੀ ਸੀਗੀ ਵੀ ਤਿਆਗੀ ਹੋਣਾ।
ਹੂੰ
ਉਹਨਾਂ ਨੇ ਵੀ ਬੜੀਆਂ ਘਾਲਣਾ ਘਾਲੀਆਂ, ਜਥੇਦਾਰ ਤੋਤਾ ਸਿੰਘ ਨੇ ਭਰਾਵਾਂ ਵਾਂਗੂ ਰਹੇ ਅਤੇ ਹਮੇਸ਼ਾ ਉਹਨਾਂ ਨੇ ਉਹਨਾਂ ਨੂੰ ਮੂਹਰੇ ਰੱਖਿਆ ਵੀ ਵੀ ਜਥੇਦਾਰ ਜੀ ਨੂੰ ਦੇ ਦਿਓ, ਮੈਂ ਤਾਂ ਨਾਲ ਹੀ ਇਹਨਾਂ ਦੇ।
ਹੂੰ ਹੂੰ
ਅਤੇ ਮੈਨੂੰ ਯਾਦ ਹੈ ਵੀ ਜਦੋਂ ਮੰਡੀਕਰਨ ਬੋਰਡ ਦੇ ਚੇਅਰਮੈਨ ਬਣੇ ਆ ਜਥੇਦਾਰ ਤੋਤਾ ਸਿੰਘ ਹੋਣੀ, ਅਤੇ ਫਾਦਰ ਸਾਹਿਬ ਕਹਿੰਦੇ ਵੀ ਇਹ ਬਣ ਗਿਆ ਮੈਂ ਬਣ ਗਿਆ, ਇੱਕੋ ਗੱਲ ਹੀ ਆ, ਅਸੀਂ ਤਾਂ ਵੀ ਮੈਂ ਹਾਂ ਵੀ ਮੈਂ ਤਾਂ ਲੋਕ ਸੇਵਾ ਕਰਨੀ ਹੈ, ਮੈਂ ਤਾਂ ਲੋਕਾਂ 'ਚ ਵਿਚਰਨਾ।
ਹੂੰ ਉਹਨਾਂ ਨੂੰ ਅੱਗੇ ਕੀਤਾ। ਹੂੰ
ਮੈਂ ਜਾਂਦਾ ਰਿਹਾ ਉਦੋਂ ਚੰਡੀਗੜ੍ਹ ਅਸੀਂ ਜਾਂਦੇ ਰਹੇ ਹਾਂ, ਬਸ ਕੰਮ ਲੋਕਾਂ ਦੇ ਜਾਣਾ ਅਤੇ ਆਪਦਾ ਕੰਮ ਕਰਕੇ ਮੁੜ ਆਉਣਾ। ਉਹ ਇੰਨੇ 'ਚ ਹੀ ਖੁਸ਼ ਹੁੰਦੇ ਸੀ ਵੀ ਮੈਂ ਮੇਰੇ ਕੰਮ ਹੁੰਦੇ ਆ, ਲੋਕਾਂ ਦੀ ਮੈਂ ਸੇਵਾ ਕਰਦਾ।
ਹੁਣ ਕਿਹੋ ਜਿਹੇ ਸੰਬੰਧ ਨੇ, ਜਿਵੇਂ ਜਥੇਦਾਰ ਸਾਹਿਬ ਦੇ ਚਲੇ ਜਾਣ ਤੋਂ ਬਾਅਦ ਬਰਜਿੰਦਰ ਸਿੰਘ ਜੀ ਬਰਾੜ ਸਾਹਿਬ, ਉਹਨਾਂ ਦੇ ਨਾਲ ਉਸੇ ਤਰ੍ਹਾਂ ਹੀ ਪਰਿਵਾਰਕ ਜਿਹੜੀ ਹੈਗੀ ਹੈ?
ਹਾਂ ਜੀ, ਆਪਾਂ ਤਾਂ ਸਾਰਿਆਂ ਨਾਲ ਦਿਲੋਂ ਰੱਖਦੇ ਹਾਂ ਜੀ। ਆਪਾਂ ਸਾਡੇ ਇੱਕ ਮੇਰੀ ਘਾਟ ਲਾ ਲਓ ਜਾਂ ਵੀ ਜਾਂ ਇਹ ਕੋਈ ਸੱਚਾਈ, ਇੱਕ ਤਾਂ ਮੈਂ ਝੂਠ ਨਹੀਂ ਬੋਲਦਾ, ਪਰਮਾਤਮਾ ਤੋਂ ਡਰਦੇ ਹਾਂ ਆਪਾਂ, ਕਿਸੇ ਤੋਂ ਨਹੀਂ ਡਰਦੇ।
ਹੂੰ ਹੂੰ
ਅਤੇ ਇੱਕ ਮੈਂ ਹਮੇਸ਼ਾ ਜਿਹੜੀ ਗੱਲ ਦਿਲ ਅੰਦਰ ਹੈ ਮੇਰੇ ਉਹੀ ਬਾਹਰ ਹੈ।
ਹੂੰ
ਮੈਂ ਕਦੇ ਇਹ ਨਹੀਂ ਕਿਹਾ ਵੀ ਫਲਾਨਾ ਵੀ ਉੱਤੋਂ ਕੁਛ ਅਤੇ ਅੰਦਰੋਂ ਕੁਛ। ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਦੌਰ ਹੈ, ਇਹ ਬਹੁਤ ਹੈਗਾ ਇਸੇ ਤਰ੍ਹਾਂ ਦਾ।
ਕਿਉਂਕਿ ਅਸੀਂ ਗੋਰਿਆਂ 'ਚ ਰਹੇ ਹਾਂ, ਗੋਰਿਆਂ ਨਾਲ ਬਿਜ਼ਨਸ ਕੀਤੇ ਸਾਂਝੇ, ਅਤੇ ਉਸ ਦਾ ਸਾਨੂੰ ਇੱਕ ਉੱਥੋਂ ਮਿਲਿਆ ਵੀ ਯਾਰ ਇਹ ਝੂਠ ਨਹੀਂ ਬੋਲਣਾ, ਕਿਉਂਕਿ ਅਸੀਂ ਉਸ ਕੰਟਰੀ 'ਚ ਰਹੇ ਹਾਂ ਜਿਹੜੇ ਮੰਨਦੇ ਆ ਵੀ ਜੇ ਬੰਦਾ ਝੂਠ ਵੀ ਬੋਲਦਾ ਸੱਚ ਮੰਨ ਲੈਂਦੇ ਆ, ਪਰ ਅਸੀਂ ਉਸ ਚੀਜ਼ ਨੂੰ ਲੈ ਕੇ ਤੁਰੇ ਹੋਏ ਹਾਂ।
ਹੂੰ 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 ਹੂੰ
ਮੈਂ ਅੱਜ ਤੱਕ ਚਾਹੇ ਮੇਰਾ ਨੁਕਸਾਨ ਹੋਵੇ, ਚਾਹੇ ਕੁਛ ਵੀ ਹੋ ਜਾਏ, ਪਰ ਆਪਾਂ ਝੂਠ ਨਹੀਂ ਕਦੇ ਬੋਲੇ। ਅਤੇ ਪੋਲੀਟਿਕਸ 'ਚ ਵੀ ਆਪਾਂ ਕਦੇ ਇਹ ਨਹੀਂ ਵੀ ਜਿਹਨੂੰ ਕਹਿ ਤਾ ਹਾਂ ਤਾਂ ਹਾਂ ਹੀ ਹੈ, ਜਿਹਦੇ ਨਾਲ ਨਹੀਂ ਤਾਂ ਨਹੀਂ ਹੈ। ਅਤੇ
ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕੀਤੀ ਜਾਵੇ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੌਰ ਚੋਂ ਗੁਜ਼ਰ ਰਿਹਾ, ਤੇ ਪਿੱਛੇ ਜੇ ਗੱਲ ਵੀ ਇੱਕ ਕਾਫੀ ਚਰਚਾ ਦਾ ਵਿਸ਼ਾ ਬਣੀ ਸੀ ਪੰਚਾਇਤੀ ਚੋਣਾਂ ਵੇਲੇ, ਕਿਹਾ ਜਾਂਦਾ ਕਿ ਰਣੀਆਂ ਸਾਹਿਬ ਸ਼ਾਇਦ ਆਮ ਆਦਮੀ ਪਾਰਟੀ ਨਾਲ ਹੱਥ ਮਿਲਾ ਲਿਆ ਜਾਂ ਉੱਧਰ ਚ, ਕੀ ਅਸਲੀਅਤ ਹੈ? ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੋ?
ਨਹੀਂ, ਆਪਾਂ ਤਾਂ ਦੇਖੋ ਪਾਰਟੀ ਨਾਲ ਖੜ੍ਹੇ ਹਾਂ। ਜਦੋਂ ਵੱਡੇ ਭਾਈ ਸਾਹਿਬ ਦੀ ਡੈਥ ਹੋ ਗਈ ਸੀਗੀ, ਸੁਖਬੀਰ ਜੀ ਇੱਥੇ ਆ ਕੇ ਗਏ, ਆਪਣੇ ਘਰੇ ਆ ਕੇ ਉਹਨਾਂ ਨੇ ਮੈਨੂੰ ਕਾਇਦਾ ਆਪੜਾ ਦਿੱਤਾ ਵੀ ਨਾਲ ਖੜੋ, ਅਸੀਂ ਤੁਹਾਡੇ ਨਾਲ, ਆਪਾਂ ਪਾਰਟੀ ਨਾਲ ਖੜ੍ਹੇ ਹਾਂ।
ਹੂੰ ਹੂੰ ਹੂੰ
ਜਿਹੜੀ ਗੱਲ ਪੰਚਾਇਤੀ ਤੌਰ 'ਤੇ ਸੀਗੀ, ਉਹ ਪਾਰਟੀ ਵੱਲੋਂ ਹੁਕਮ ਸੀ ਵੀ ਤੁਸੀਂ ਉਹਦਾ ਜਿਵੇਂ ਮਰਜ਼ੀ ਆਪਣੇ ਤੌਰ 'ਤੇ ਤੁਸੀਂ ਫੈਸਲੇ ਲਓ।
ਮਤਲਬ ਆਪਣੇ ਤੌਰ ਤੇ ਜਿਹੜਾ ਪਿੰਡ ਦੇ ਭਲੇ ਵਾਸਤੇ ਜਿਹੜਾ।
ਦੂਜੀ ਗੱਲ ਵੀ ਜਿਹੜਾ ਅਸੀਂ ਪਿੰਡ 'ਚ ਸਰਪੰਚ ਬਣਾਇਆ, ਉਹਨਾਂ ਲੋਕਾਂ ਨੇ ਸਾਡਾ ਹਮੇਸ਼ਾ ਸਾਥ ਦਿੱਤਾ, ਕਿਉਂਕਿ ਉਹ ਉਹਨੇ ਮੈਨੂੰ ਕਿਹਾ ਸੀ ਕਿ ਸਾਡੇ ਪਰਿਵਾਰ ਹੁਣ ਤੱਕ ਬਜ਼ੁਰਗਾਂ ਤੋਂ ਲੈ ਕੇ ਤੁਹਾਡੇ ਨਾਲ ਤੁਰੇ ਆਏ ਹੈ, ਵੀ ਤੁਸੀਂ ਮੇਰੀ ਮਦਦ ਕਰੋ।
ਹੂੰ ਹੂੰ ਹੂੰ
ਅਤੇ ਐਸ ਸੀ ਸੀਟ ਹੋਣ ਕਰਕੇ ਵੀ ਸਾਡਾ ਫਰਜ਼ ਬਣਦਾ ਸੀ। ਮੈਂ ਆਪਣੇ ਬੰਦਿਆਂ ਨੂੰ ਕਈਆਂ ਨੂੰ ਪੁੱਛਿਆ ਵੀ ਜੇ ਤੁਸੀਂ ਕੋਈ ਚਾਹਨਾ ਹੈ ਤਾਂ ਕਿਸੇ ਨੇ ਇਲੈਕਸ਼ਨ ਲੜਨੀ, ਆਪਾਂ ਲੜਦੇ ਹਾਂ, ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਆਪਾਂ ਵੀ ਅਸੀਂ ਨਹੀਂ ਲੜਨੀ।
ਹੂੰ
ਇਸ ਕਰਕੇ ਫਿਰ ਮੈਂ ਉਹਦੀ ਸਪੋਰਟ ਕੀਤੀ।
ਪਰ ਦੂਜੇ ਪਾਸੇ ਵੀ ਜਿਹੜਾ ਪਰਿਵਾਰ ਲੜ ਰਹੇ ਸੀ ਜਿਹੜੇ ਇਲੈਕਸ਼ਨ, ਉਹ ਵੀ ਇਸੇ ਪਰਿਵਾਰ ਨਾਲ ਹੀ ਜੁੜੇ ਰਹੇ ਆ।
ਨਹੀਂ, ਉਹ ਤਾਂ ਜੁੜੇ ਰਹੇ ਆ, ਪਰ ਉਹਨਾਂ ਨੂੰ ਮੈਂ ਪਹਿਲਾਂ ਆਫਰ ਕੀਤੀ ਸੀ ਕਿ ਵੀ ਤੁਸੀਂ ਇਲੈਕਸ਼ਨ ਲੜੋ, ਅਤੇ ਉਹ ਮੈਨੂੰ ਜਵਾਬ ਦੇ ਕੇ ਕਹਿੰਦੇ ਅਸੀਂ ਇਲੈਕਸ਼ਨ ਨਹੀਂ ਲੜਨਾ, ਪਰ ਉਹ ਦੂਜਿਆਂ ਨਾਲ ਜਾ ਕੇ ਖੜ੍ਹ ਗਏ।
ਹੂੰ ਅੱਛਾ ਜੀ
ਫਿਰ ਆਪਾਂ ਉਹਨਾਂ ਦੀ ਸਪੋਰਟ ਨਹੀਂ ਕੀਤੀ ਅਤੇ ਨਾ ਹੀ ਉਹ ਮੇਰੇ ਕੋਲ ਆਏ ਆ ਮੈਨੂੰ ਕਹਿਣ ਵੀ ਸਾਡੀ ਸਪੋਰਟ ਕਰੋ।
ਜੀ। ਤੇ ਅੱਜ ਪੰਚਾਇਤ ਦੀ ਜੇ ਗੱਲ ਕੀਤੀ ਜਾਵੇ, ਰਣੀਆਂ ਦੀ ਵਧੀਆ ਪੰਚਾਇਤ ਬਣੀ ਹੈ, ਤੇ ਕਿਵੇਂ ਲੱਗਦਾ ਕੰਮਕਾਰ ਵਧੀਆ ਕਰ ਰਹੇ ਆ?
ਵਧੀਆ ਕਰਨਗੇ ਜੀ, ਕਰ ਰਹੇ ਆ। ਬਾਕੀ ਸਾਰੇ ਨੌਜਵਾਨ ਹੈ, ਨਵੀਂ ਭਰਤੀ ਹੈ, ਕੋਈ ਉਹਨਾਂ 'ਚ ਇਹ ਨਹੀਂ ਹੈਗਾ ਵੀ ਪੁਰਾਣੇ ਮੈਂਬਰ ਲਏ, ਸਾਰੇ ਯੰਗ ਬਲੱਡ ਹੈ।
ਹੂੰ
ਠੀਕ ਹੈ, ਪਾਰਟੀਆਂ ਅੱਡੋ ਅੱਡੀ ਹੁੰਦੀਆਂ, ਪਾਰਟੀਆਂ ਆਪਦੇ ਲੈਵਲ 'ਤੇ ਹੈ, ਜਿਹੜਾ ਪਿੰਡ ਦਾ ਕੰਮ ਆ ਉਹ ਸਾਰਿਆਂ ਦੇ ਸਾਂਝੇ। ਹਰ ਗੱਲ ਮੈਨੂੰ ਪੁੱਛ ਕੇ ਕਰਦੇ ਆ, ਜੇ ਕੋਈ ਗੱਲ ਕਰਨੀ ਉਹ ਕਹਿੰਦੇ ਤੁਸੀਂ ਸਾਡੇ ਗੁਰੂ ਆ।
ਹੂੰ
ਮੈਂ ਕਿਹਾ ਜੀ ਮੈਂ ਗੁਰੂ ਤਾਂ ਨਹੀਂ, ਪਰ ਮੈਂ ਇਹ ਹੈ ਵੀ ਤੁਹਾਡੇ ਤੋਂ ਵੱਡਾ ਜ਼ਰੂਰ ਹੈ।
ਹੂੰ ਐਕਸਪੀਰੀਅੰਸ ਹੈਗਾ।
ਅਤੇ ਹਾਂ, ਬਾਕੀ ਅਸੀਂ ਚਾਹੁੰਦੇ ਵੀ ਪਿੰਡ ਦਾ ਭਲਾ ਹੋਵੇ।
ਹੂੰ
ਪਿੰਡ ਜਿਵੇਂ ਜਥੇਦਾਰ ਮਲਕੀਤ ਸਿੰਘ ਦੀ ਸੋਚ ਸੀਗੀ ਵੀ ਮੈਂ ਪਿੰਡ ਨੂੰ ਇੱਕ ਵਧੀਆ ਬਣਾਉਣਾ, ਜਿਵੇਂ ਫੋਕਲ ਪੁਆਇੰਟ ਲਿਆਂਦਾ।
ਹੂੰ
ਸਭ ਤੋਂ ਵੱਡੀ ਗੱਲ ਸੀ ਸਾਡੇ ਪਿੰਡ 'ਚ ਮੰਡੀ, ਜਿਹੜੀ ਕਿਸਾਨਾਂ ਦੇ ਲਈ ਬਹੁਤ ਵੱਡੀ ਗੱਲ, ਫੋਕਲ ਪੁਆਇੰਟ ਆ ਗਿਆ, ਉਹਦੇ ਵਿੱਚ ਸਾਰੇ ਜਿਹੜਾ ਹੌਸਪੀਟਲ ਆ ਗਿਆ, ਡੰਗਰਾਂ ਵਾਲਾ ਹੌਸਪੀਟਲ ਆ ਗਿਆ, ਅਤੇ ਸਕੂਲ ਅਪਗ੍ਰੇਡ ਹੋਏ ਸਾਡੇ, ਸੜਕਾਂ ਬਣੀਆਂ।
ਦਾਣਾ ਮੰਡੀ ਨਹੀਂ ਸੀ। ਹੂੰ
ਇੱਕ ਸਾਡਾ ਜਿਹੜਾ ਪਿੰਡ ਬਹੁਤ ਪਛੜਿਆ ਹੋਇਆ ਪਿੰਡ ਸੀਗਾ ਅਤੇ ਜਿਹੜੇ ਰਾਹ ਨੂੰ ਜਾਂਦੇ ਹੁੰਦੇ ਰੇਤਾ ਹੀ ਹੁੰਦਾ ਸੀਗਾ, ਲੰਘਿਆ ਨਹੀਂ ਜਾਂਦਾ, ਅਤੇ ਉਹਨਾਂ ਦੀ ਬਦੌਲਤ ਹੀ ਇਹ ਸਾਰੀਆਂ ਸੜਕਾਂ ਬਣੀਆਂ।
ਹੂੰ ਹੂੰ ਫੋਕਲ ਪੁਆਇੰਟ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਸੀ।
ਪਹਿਲਾਂ ਮੈਨੂੰ ਪਤਾ, ਹਾਂ, ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੀ ਫੋਕਲ ਪੁਆਇੰਟ ਲਿਆਂਦਾ ਇੱਥੇ।
ਹੂੰ
ਅਤੇ ਜਿਹੜਾ ਸਕੂਲ ਵੀ ਅਪਗ੍ਰੇਡ ਹੋਇਆ, ਪਹਿਲਾਂ ਪੰਜਵੀਂ ਦਾ ਸੀ, ਫਿਰ ਅੱਠਵੀਂ ਦਾ ਬਣਿਆ, ਅੱਠਵੀਂ ਤੋਂ ਜਦੋਂ ਦਸਵੀਂ ਦਾ ਬਣਿਆ, ਮੈਨੂੰ ਯਾਦ ਆ ਅਸੀਂ ਬੁੱਟਰ ਪੜ੍ਹਨ ਜਾ ਵੜੇ ਸੀਗੇ, ਉਦੋਂ ਆਪਣੇ ਸੁਖਜਿੰਦਰ ਸਿੰਘ ਜੀ ਸਿੱਖਿਆ ਮੰਤਰੀ ਹੁੰਦੇ ਸੀਗੇ ਅਤੇ ਉਹਨਾਂ ਨੇ ਇੱਥੇ ਆ ਕੇ ਅਪਗ੍ਰੇਡ ਕੀਤਾ।
ਹੂੰ
ਮੇਰਾ ਨਾਂ ਸਭ ਤੋਂ ਪਹਿਲਾਂ ਉਹਨਾਂ ਨੇ ਦਾਖਲ ਕੀਤਾ ਸੀ ਨੌਵੀਂ ਦੇ ਵਿੱਚ, ਖਹਿਰਾ ਸਾਹਿਬ ਦੇ ਫਾਦਰ ਸਾਹਿਬ ਸੀ।
ਖਹਿਰਾ ਸਾਹਿਬ, ਫਾਦਰ ਸਾਹਿਬ ਜੀ।
ਹਾਂਜੀ, ਅਤੇ ਉਸ ਕਰਕੇ ਵੀ ਜੋ ਕੰਮ ਡਿਵੈਲਪਮੈਂਟ ਹੋਈ ਹੈ ਉਹ ਅਕਾਲੀ ਦਲ ਦੇ ਸਰਕਾਰ ਵੇਲੇ ਹੋਈ ਹੈ। ਅਤੇ ਬਜ਼ੁਰਗਾਂ ਨੇ ਜਿੰਨੀਆਂ ਅੱਠ ਧਰਮਸ਼ਾਲਾ ਬਣੀਆਂ ਸੀ ਗਰੀਬਾਂ ਦੀਆਂ ਪਿੰਡ 'ਚ, ਉਹ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਬਣੀਆਂ।
ਹੂੰ ਹੂੰ
ਅਤੇ ਹੋਰ ਵੀ ਜਿਹੜੀਆਂ ਸੁੱਖ ਸਹੂਲਤਾਂ ਮਿਲੀਆਂ ਸਾਨੂੰ ਸਾਡੀ ਸਰਕਾਰ ਵੇਲੇ ਮਿਲੀਆਂ। ਹੁਣ ਠੀਕ ਆ, ਸਮਾਂ ਬਦਲ ਗਿਆ, ਪਾਰ ਪਾਰਟੀ ਨਵੀਂ ਆ ਗਈ, ਕਰਦੇ ਆ ਜਿੰਨਾ ਉਹ ਜੋਗੇ ਹੈਗੇ ਕੰਮ ਕਰੀ ਜਾਂਦੇ ਆ। ਹੁਣ ਸਰਪੰਚ ਮੁੰਡਾ ਨਵਾਂ ਬਣਿਆ ਅਤੇ ਬੜਾ ਆਪਦਾ ਸੋਹਣਾ ਕੰਮ ਕਰ ਰਿਹਾ, ਜਿਵੇਂ ਕਿ ਛੱਪੜਾਂ ਦਾ ਹੁਣ ਕੰਮ ਸਫਾਈ ਹੋ ਰਹੀ ਹੈ ਅਤੇ ਵਧੀਆ ਤਰੀਕੇ ਨਾਲ ਬਣਾ ਰਿਹਾ।
ਜੀ ਜੀ ਹੂੰ
ਉਸੇ ਤਰ੍ਹਾਂ ਹੀ ਅਸੀਂ ਉਹਨੂੰ ਕਿਹਾ ਵੀ ਸਾਰੇ ਆਪਾਂ ਜਿਹੜੇ ਇੱਕ ਤਾਂ ਇਸ ਟੀਮ ਵਰਕ ਹੋਣਾ, ਬਾਕੀ ਜਿੱਥੇ ਸਾਡੀ ਲੋੜ ਅਸੀਂ ਉਹਨਾਂ ਦੇ ਨਾਲ ਖੜ੍ਹਦੇ ਹਾਂ, ਉਹ ਆਪਣੀ ਸਲਾਹ ਲੈ ਕੇ ਕੰਮ ਸ਼ੁਰੂ ਕਰਦੇ ਆ।
ਇੱਕ ਟੀਮ ਵਰਕ ਵਜੋਂ ਹੂੰ ਜੀ
ਅਤੇ ਇੱਕ ਜਿਹੜਾ ਨਾਲੀਆਂ ਵਾਲਾ ਅਸੀਂ ਕਿਹਾ ਵੀ ਇਹਦੇ 'ਚ ਆਪਾਂ ਸੀਵਰੇਜ ਦਾ ਕੰਮ ਸ਼ੁਰੂ ਕਰੀਏ ਤਾਂ ਕਿ ਇਹਨਾਂ ਨਾਲੀਆਂ ਤੋਂ ਖਹਿੜਾ ਛਡਾਈਏ, ਕਿਉਂਕਿ ਨਾਲੀਆਂ ਆਪਾਂ ਬਣਾ ਲੈਂਦੇ ਹਾਂ ਪਰ ਇਹਦਾ ਜਿਹੜਾ ਖਮਿਆਜਾ ਆਪਾਂ ਨੂੰ ਹੀ ਭੁਗਤਣਾ ਪੈਂਦਾ, ਆਪਣੇ ਬਾਰਾਂ 'ਚ ਹੀ ਪਾਣੀ ਖੜ੍ਹਾ ਰਹਿੰਦਾ।
ਹੂੰ ਬਿਲਕੁਲ ਭੁਗਤਣਾ ਪੈਂਦਾ ਹੈ। ਬਿਲਕੁਲ ਬਿਲਕੁਲ, ਇਹ ਹਰ ਪਿੰਡ ਦੀ ਸਮੱਸਿਆ ਹੈ ਬਹੁਤ ਵੱਡੀ।
ਹਾਂਜੀ,
ਤੇ ਰਣੀਆਂ ਸਾਹਿਬ, ਜੇ ਆਪਾਂ ਤੁਸੀਂ ਪੰਜਾਬ ਦੇ ਅਹਿਮ ਮੁੱਦਿਆਂ ਤੇ ਤੁਸੀਂ ਵਾਚ ਕਰਦੇ ਹੋ, ਪਕੜ ਰੱਖਦੇ ਹੋ, ਤੇ ਅੱਜ ਦੀ ਜੇ ਗੱਲ ਕੀਤੀ ਜਾਵੇ ਡੱਲੇਵਾਲ ਸਾਹਿਬ ਦੀ ਮੈਂ ਗੱਲ ਕਰਨੀ ਚਾਹੁੰਦਾ, ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਮਰਤ ਤੇ ਬੈਠੇ ਹੋਏ ਹੈ ਔਰ ਦਿਨੋਂ ਦਿਨ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਕਮਜ਼ੋਰ ਹੁੰਦੀ ਜਾ ਰਹੀ ਹੈ, ਉਹਨਾਂ ਦੇ ਵੱਖ-ਵੱਖ ਆਰਗਨ ਹੈ ਜਿਹੜੇ ਕੰਮ ਛੱਡਦੇ ਜਾ ਰਹੇ ਆ, ਪਰ ਸਰਕਾਰ ਤੇ ਇਸ ਚੀਜ਼ ਦਾ ਕੋਈ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ
ਦੇਖੋ ਜੀ, ਜਿਹੜਾ ਸਾਡਾ ਪੰਜਾਬ ਸੂਬਾ ਹੈ ਇਹ ਖੇਤੀ ਪ੍ਰਧਾਨ ਸੂਬਾ ਹੈ, ਅਤੇ ਜੇ ਇੱਥੇ ਖੇਤੀ ਕਾਮਯਾਬ ਹੈ ਤਾਂ ਸਟੇਟ ਕਾਮਯਾਬ ਹੈ, ਕਿਉਂਕਿ ਹਰ ਬੰਦਾ ਖੇਤੀ 'ਤੇ ਨਿਰਭਰ ਕਰਦਾ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਆਪਣਾ ਵਪਾਰੀ ਹੈ, ਚਾਹੇ ਮਜ਼ਦੂਰ ਹੈ।
ਜੀ? ਹੂੰ
ਜੇ ਕਿਸਾਨ ਕਾਮਯਾਬ ਹੈ ਤਾਂ ਸਾਰਾ ਪੰਜਾਬ ਹੀ ਕਾਮਯਾਬ ਹੋਊਗਾ, ਕਿਉਂਕਿ ਖੇਤੀ ਹੋਣੀ ਜ਼ਰੂਰੀ ਹੈ।
ਬਿਲਕੁਲ।
ਖੇਤੀ ਨੂੰ ਜੇ ਅਸੀਂ ਪ੍ਰਫੁੱਲਤ ਕਰਾਂਗੇ ਤੇ ਅਸੀਂ ਸਾਰਾ ਪੰਜਾਬ ਵੀ ਪ੍ਰਫੁੱਲਤ ਹੋਊਗਾ।
ਹੂੰ
ਇਹਦੇ 'ਚ ਕੋਈ ਬਿਜ਼ਨਸ ਵਾਲਾ ਜੇ ਕੋਈ ਵਪਾਰੀ ਵਰਗ ਆ ਜੇ ਕੋਈ ਮਜ਼ਦੂਰ।
ਬਿਲਕੁਲ। ਸਾਡੀ ਰੀੜ੍ਹ ਦੀ ਹੱਡੀ ਹੈ ਜਿਹੜੀ ਕਿਸਾਨੀ ਹੈ।
ਤੇ ਜੋ ਫੈਸਲਾ ਡੱਲੇਵਾਲ ਸਾਹਿਬ ਨੇ ਲਿਆ, ਠੀਕ ਹੈ, ਉਹਨਾਂ ਦੀ ਸੋਚ ਆ, ਪਰ ਉਹ ਇਸ ਗੱਲ ਲਈ ਕੁਰਬਾਨੀ ਦੇਣ ਲਈ ਜਾ ਰਹੇ ਆ। ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਸੀ ਉਹਨਾਂ ਦਾ ਸਾਥ ਦੇਈਏ, ਕਿਉਂਕਿ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ।
ਹੂੰ। ਜੀ।
ਤੇ ਸਰਕਾਰਾਂ 'ਚ ਹੁਣ ਸਾਡਾ ਤਾਂ ਜ਼ੋਰ ਹੈ ਨਹੀਂ ਵੀ ਅਸੀਂ ਸਰਕਾਰ ਨੂੰ ਕਹਿ ਦਈਏ ਜਾਂ ਅਪੀਲ ਕਰ ਸਕਦੇ ਸਰਕਾਰ ਨੂੰ ਵੀ ਉਹਨਾਂ ਦੀ ਮੰਗਾਂ ਜਿਹੜੀਆਂ ਪ੍ਰਵਾਨ ਕੀਤੀਆਂ ਜਾਣ ਤਾਂ ਕਿ ਉਹ ਮਰਨ ਵਰਤ ਛੱਡ ਕੇ ਆਪਣੀ ਜ਼ਿੰਦਗੀ ਜਿਉਣ।
ਹੂੰ।
ਤੇ ਅਸੀਂ ਸਾਰੇ ਚਾਹੁੰਦੇ ਹਾਂ, ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ।
ਜੀ।
ਤੇ ਇਹ ਕਿਉਂਕਿ ਜੇ ਉਹ ਬਚਦੇ ਆ, ਸਾਡੀ ਖੇਤੀ ਬਚਦੀ ਹੈ ਤੇ ਸਾਡਾ ਪੰਜਾਬ ਬਚਦਾ। ਇਹਦੇ 'ਚ ਸਾਰੇ ਜਿੰਨੇ ਇੱਥੋਂ ਦੇ ਵਸਨੀਕ ਹੈ, ਚਾਹੇ ਬਾਹਰੋਂ ਆ ਕੇ ਵਸੇ ਆ, ਚਾਹੇ ਇੱਥੋਂ ਦੇ ਜੰਮਪਲ ਹੈ, ਉਹ ਸਾਰਿਆਂ ਦੇ ਫਾਇਦਾ ਹੋਣਾ। ਚਾਹੇ ਕੋਈ ਐਨ ਆਰ I ਵੀਰ ਵੀ ਬੈਠਾ, ਮੈਂ ਤਾਂ ਐਨ ਆਰ I ਭਰਾਵਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਐਨ ਆਰ I ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ।
ਹੂੰ। ਯੋਗਦਾਨ ਹੈ ਬਿਲਕੁਲ।
ਜੇ ਪੰਜਾਬ 'ਚ ਖੁਸ਼ਹਾਲੀ ਹੈ ਤਾਂ ਐਨ ਆਰ I ਕਰਕੇ।
N R I ਬਿਲਕੁਲ, ਇਹਦੇ ਵਿੱਚ ਕੋਈ
ਤੇ ਐਨ ਆਰ I ਭਰਾਵਾਂ ਨੂੰ ਇਹ ਆ ਵੀ ਚੰਗੇ ਬੰਦਿਆਂ ਦਾ, ਸੱਚੇ ਸੁੱਚੇ ਬੰਦਿਆਂ ਦਾ ਸਾਥ ਦੇਣਾ ਚਾਹੀਦਾ, ਤੇ ਤਾਂ ਕਿ ਪੰਜਾਬ ਨੂੰ ਅਸੀਂ ਬਚਾ ਸਕੀਏ, ਇਹਨੂੰ ਚੰਗੇ ਪਾਸੇ ਲਾ ਸਕੀਏ।
ਜੀ।
ਜਿਸ ਤਰ੍ਹਾਂ ਬਾਹਰ ਬੈਠੇ ਅਸੀਂ ਆਪਣੀ ਜ਼ਿੰਦਗੀ ਮਸਰੂਫ ਤੇ ਵਧੀਆ ਜਿਉਂਦੇ ਹਾਂ, ਤੇ ਸਾਡੇ ਪੰਜਾਬ ਦੇ ਵਸਨੀਕ ਵੀ ਵਧੀਆ ਜ਼ਿੰਦਗੀ ਜਿਉਣ ਇੱਥੇ।
ਜੀ।
ਸਾਡੀ ਤਾਂ ਇਹੀ ਬੇਨਤੀ ਹੈ ਸਾਰੇ ਪ੍ਰਵਾਸੀਆਂ ਨੂੰ ਵੀ, ਪੰਜਾਬ ਵਾਸੀਆਂ ਨੂੰ ਵੀ, ਤੇ ਅਪੀਲ ਹੈ ਗੌਰਮੈਂਟ ਨੂੰ ਵੀ, ਉਹਨਾਂ ਦੇ ਜਿਹੜੇ ਮਸਲੇ ਆ ਸਾਡੇ ਖੇਤੀਬਾੜੀ ਜਿੰਨੇ ਵੀ, ਜਿਵੇਂ ਹੁਣ ਹਰਿਆਣਾ ਆਪਣਾ ਗੁਆਂਢੀ ਸੂਬਾ ਹੈ, ਉਹਦੇ 'ਤੇ ਹੁਣ ਉਹਨਾਂ ਨੇ ਐਮ ਐਸ ਪੀ ਜਿਹੜੀ ਤੈਅ ਕਰਤੀ ਹੈ, ਤੇ ਸਾਡੇ ਪੰਜਾਬ 'ਚ ਵੀ ਕਿਉਂ ਨਹੀਂ ਕਰ ਸਕਦੇ?
ਜੀ। ਜੀ। ਜੀ।
ਇੱਥੇ ਵੀ ਕਰ ਸਕਦੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ।
ਇਹ ਪੰਜਾਬ ਨਾਲ ਵਿਤਕਰਾ ਜਿਹੜਾ ਹਰ ਪੱਖੋਂ ਕੀਤਾ ਜਾਂਦਾ ਹੈ, ਇਹ ਸੈਂਟਰ ਦੀ ਸ਼ੁਰੂ ਤੋਂ ਹੀ ਜਿਹੜੀ ਆਦਤ ਰਹੀ ਹੈ ਤੇ ਉਸ ਉਹ ਵੀ ਹੁਣ ਇੱਕ ਇਹ ਮੋਰਚਾ ਇਸ ਮੁਕਾਮ ਤੇ ਪਹੁੰਚ ਚੁੱਕਿਆ ਕਿ ਇੱਕ ਇਨਸਾਨ ਆਪਣੀ ਕੁਰਬਾਨੀ ਦੇਣ ਲਈ ਵੀ ਬੈਠਾ, ਪਰ ਸਰਕਾਰਾਂ ਦੀ ਹਜੇ ਤੱਕ ਜਿਹੜਾ ਉਹਨਾਂ ਦੀ ਈਗੋ, ਉਹਨਾਂ ਦੀ ਹਾਲੇ ਤੱਕ ਉਹਦੇ ਤੇ ਕੋਈ ਅਸਰ ਨਹੀਂ ਹੋਇਆ। ਤੇ ਸੋ ਅਸੀਂ ਵੀ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ, ਜਿਵੇਂ ਰਣੀਆ ਸਾਹਿਬ ਨੇ ਕਿਹਾ ਕਿ ਜੇਕਰ ਖੇਤੀ ਬਚੂਗੀ ਪੰਜਾਬ ਦੀ ਤਾਂ ਪੰਜਾਬ ਦਾ ਸਮੁੱਚਾ ਢਾਂਚਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਖੇਤੀ ਦੇ ਸਿਰ ਤੇ ਖੜ੍ਹਾ ਹੈ। ਸੋ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਸਾਡਾ ਫਰਜ਼ ਵੀ ਬਣਦਾ ਔਰ ਸਾਡੀ ਅੱਜ ਦੀ ਲੋੜ ਵੀ ਹੈ। ਰਣੀਆ ਸਾਹਿਬ, ਦਿਲ ਤਾਂ ਕਰਦਾ ਕਿ ਤੁਹਾਡੇ ਤੋਂ ਹੋਰ ਗੱਲਾਂ ਸੁਣੀਏ, ਪਰ ਸਮੇਂ ਦੀ ਨਜ਼ਾਕਤ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਜਥੇਦਾਰ ਸਾਹਿਬ ਬਾਰੇ ਵੀ, ਉਹਨਾਂ ਦੇ ਜੀਵਨ ਬਾਰੇ ਦੱਸਿਆ ਔਰ ਪੰਜਾਬ ਦੇ ਮੁੱਦਿਆਂ ਤੇ ਝਾਤ ਪਾਈ ਹੈ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ।